Dhillon ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਰੀਠਿਆਂ ਨਾਲ ਧੋ ਕੇ ਪਾਇਆ। ਤੁਸੀਂ ਸਾਰੇ ਜਾਣੇ ਨਾ ਕੱਲ੍ਹ ਨੂੰ ਫਿਲਮ ਦੇਖਣ ਪਹੁੰਚ ਜਾਓ, ਨਹੀਂ ਤਾਂ ਤੁਹਾਨੂੰ ਪਤਾ ਫਿਰ ਬਾਹਲਾ ਹੀ ਕੱਬਾ, ਬਾਹਲਾ ਹੀ ਕੱਬਾ ਸੁਭਾਅ ਚੱਕੀ ਫਿਰਦਾ।
ਤੇ ਬਿੰਨੂ ਜੀ ਮੈਨੂੰ ਪੁੱਛਦੇ ਨੇ ਕਿ ਫੀਸ ਕਿੰਨੀ ਆ, ਤੁਸੀਂ ਪੇ ਕਰਦੇ ਹੋ? ਤਾਂ ਮੈਂ ਉਹਨਾਂ ਨੂੰ ਕਹਿੰਦੀ ਆ ਕਿ ਵੈਸੇ ਤਾਂ 200 ਪਾਉਂਡ ਹੈ, ਪਰ ਕਦੇ ਕਦੇ ਸ਼ਕਲ ਦੇਖ ਕੇ ਮਾਫ ਕਰ ਦਿੰਦੇ ਨੇ ਫੀਸ।
ਮਾਣ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਅਦਬ, ਸਤਿਕਾਰ ਤੇ ਪਿਆਰ ਦੇ ਨਾਲ ਸਤਿ ਸ਼੍ਰੀ ਅਕਾਲ ਹੈ ਜੀ। ਜਿਉਂਦੇ ਰਹੋ ਵੀਰੇ, ਤੁਸੀਂ ਇੰਨਾ ਵਧੀਆ ਮੇਰੇ ਬਾਰੇ ਸੋਚਦੇ ਹੋ, thank you so much.
Sir, ਅੱਜ ਤੁਹਾਡਾ ਹੇਅਰ ਸਟਾਈਲ ਬੜਾ ਡਿਫਰੈਂਟ ਲੱਗ ਰਿਹਾ, ਕੋਈ ਨਵਾਂ ਬਣਾਇਆ ਤੁਸੀਂ ਸਟਾਈਲ?
ਕੋਸ਼ਿਸ਼ ਕਰ ਰਹੇ ਸੀ, ਮਸਾਂ ਮਸਾਂ ਗਰੀਬ ਦੇ ਸਿਰ ਤੇ ਵਾਲ ਆਇਆ ਜੀ, ਮੈਂ ਕਿਹਾ ਥੋੜਾ ਸ਼ਿੰਗਾਰ ਲਈਏ ਆਪਣੇ ਆਪ ਨੂੰ। ਇਹ ਸਭ ਦੀ ਰਿਸਪੈਕਟ ਹੈ, ਕਿਉਂਕਿ ਤੁਸੀਂ ਸਾਰੇ ਲੋਕ ਆਏ ਹੋ, ਇੰਨਾ ਮਾਣ ਕਰਦੇ ਹੋ, ਫਿਰ ਤੁਹਾਡੇ ਮੂਹਰੇ ਥੋੜਾ ਜਿਹਾ ਸੱਜ ਸਵਰ ਕੇ ਆਉਣ ਦੀ ਜ਼ਰੂਰਤ ਹੈ ਜੀ, ਤੁਹਾਨੂੰ ਤਹਿਜ਼ੀਬ ਵਾਲਾ ਲੱਗੇ ਬੰਦਾ।
ਆਲਰਾਈਟ, ਮੈਂ ਤੁਹਾਡਾ ਟ੍ਰੇਲਰ ਦੇਖ ਰਿਹਾ ਸੀਗਾ ਤੇ ਜੇ ਸਿਰ ਪਾਟੂਗਾ ਤਾਂ 10 ਦਾ ਹੀ ਪਾਟੂਗਾ। ਬਈ 10 ਦਾ ਸਿਰ ਕਿਉਂ ਪਾਟ ਰਿਹਾ, ਪਹਿਲਾਂ ਇਹ ਦੱਸੋ।
ਕਿਉਂਕਿ ਦਾਸ ਨੇ ਨਾ ਸ਼ਰਾਰਤਾਂ ਬਹੁਤ ਕੀਤੀਆਂ ਨੇ ਫਿਲਮ ਦੇ ਵਿੱਚ, ਤੇ ਇਹ ਜਿਹੜਾ ਸਿਚੁਏਸ਼ਨ ਹੈ ਜੀ, ਤੁਹਾਨੂੰ ਮੈਂ ਇਹਦੇ ਨਾਲ ਇੱਕ ਜੁੜੀ ਹੋਈ ਯਾਦਦਾਸ਼ਤ ਦੱਸ ਦਿੰਦਾ। ਤੇ ਜਦੋਂ ਇਹ ਦਾਸ ਦਾ ਜਿਹੜਾ ਤੁਸੀਂ ਦੇਖ ਰਹੇ ਹੋ ਸਿਰ ਪਾਟੂਗਾ, ਤੇ ਮੇਰੇ ਸਿਰ 'ਚ ਫਲਾਵਰ ਪੌਟ ਮਾਰਦੇ ਨੇ, ਗਮਲਾ ਮਾਰਦੇ ਨੇ, ਤਾਂ ਹਜੇ ਵੀ ਇਹ ਨਿਸ਼ਾਨ ਹੈ ਜੀ। ਉਹ ਸੱਚੀ ਮਾਰਤਾ ਸੀ ਭੱਲਾ ਸਾਹਿਬ ਤੋਂ, ਸੱਚੀ ਵੱਜ ਗਿਆ ਸੀ ਐਕਸੀਡੈਂਟਲੀ, ਐਂਡ ਫਿਰ 2 ਦਿਨ ਸ਼ੂਟਿੰਗ ਬੰਦ ਰਹੀ, ਹਸਪੀਟਲਾਈਜ਼ ਕਰਾਉਣਾ ਪਿਆ ਮੈਨੂੰ ਬਰਮਿੰਘਮ ਦੇ ਵਿੱਚ, ਤੇ 2 ਦਿਨਾਂ ਬਾਅਦ ਫਿਰ ਇਹ ਥੋੜਾ ਥੋੜਾ ਠੀਕ ਹੋਇਆ ਜੀ, ਫਿਰ ਮੇਕਅਪ ਨਾਲ ਸੈੱਟ ਕਰਦੇ ਸੀਗੇ। ਤੇ ਪਰ ਅਦਰਵਾਈਜ਼ ਉਹ ਹੀ is very decent, ਬਹੁਤ ਜ਼ਿਆਦਾ ਛੋਟੇ ਭਰਾਵਾਂ ਵਾਂਗੂ ਮੈਨੂੰ ਤਾਂ ਪਿਆਰ ਕਰਦੇ ਆ ਜੀ, ਤੇ ਗੋਡ ਬਲੈਸ ਹਿਮ, ਬਾਬਾ ਜੀ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ ਭਾਜੀ ਨੂੰ। ਬਹੁਤ ਵਧੀਆ ਲੱਗਿਆ ਸ਼ੂਟ ਕਰਕੇ ਜੀ ਸਾਰਾ, ਤੁਸੀਂ ਇਕੱਲੀ ਇਕੱਲੀ ਮੂਵਮੈਂਟ ਨੂੰ ਪੂਰਾ ਮਾਣੋਗੇ ਜੀ ਸਿਨੇਮਾ ਘਰ ਵਿੱਚ ਇਸ ਫਿਲਮ ਦੀ।
ਅੱਛਾ, ਆਪਾਂ ਤੁਹਾਡੇ ਐਕਸਪ੍ਰੈਸ਼ਨਸ ਦੇਖਦੇ ਆ, ਮੈਂ ਹਿੰਦੀ ਫਿਲਮਾਂ 'ਚ ਵੀ ਇੱਦਾਂ ਐਕਸਪ੍ਰੈਸ਼ਨ ਨਹੀਂ ਦਿੱਤੇ ਕਿ ਤੁਸੀਂ ਅੱਖਾਂ ਦੇ ਨਾਲ ਹੀ ਸਾਰੇ ਐਕਸਪ੍ਰੈਸ਼ਨ ਨਾਲ ਸਾਰਾ ਕੁਝ ਬਿਆਨ ਕਰ ਦਿੰਦੇ ਹੋ, ਤੇ ਇਦਾਂ ਦਾ ਟੈਲੈਂਟ ਅਸੀਂ ਬਾਲੀਵੁੱਡ 'ਚ ਬਹੁਤ ਘੱਟ ਦੇਖਿਆ, ਮੈਂ ਆਪਣੀ ਪਰਸਨਲ ਅਗਰ ਗੱਲ ਕਰਾਂ ਤੇ ਇਹ ਤੁਸੀਂ ਕਿੱਥੋਂ ਸਿੱਖਿਆ?
Thank you so much ਭਾਜੀ। ਮੈਂ ਤਾਂ ਆਪਣੇ ਵੱਲੋਂ ਮਿਹਨਤ ਕਰਦਾ ਰਹਿਣਾ ਵੀ ਕੁਛ ਨਾ ਕੁਛ ਇਦਾਂ ਕਰਦਾ ਰਹਾਂ, ਕਿਉਂਕਿ ਮੈਨੂੰ ਨਾ ਹੋਰ ਕੰਮ ਨਹੀਂ ਆਉਂਦਾ ਭਾਜੀ ਕੋਈ, ਨਾ ਮੇਰੀ ਫੈਕਟਰੀ ਚੱਲਦੀ ਹੈ, ਨਾ ਮੇਰੇ ਭੱਠੇ ਲੱਗੇ ਹੋਏ ਆ, ਨਾ ਕੋਈ ਟਰਾਂਸਪੋਰਟ ਦਾ ਕੰਮ ਹੈ ਭਾਜੀ, ਇਹੀ ਕੰਮ ਹੈ ਮੇਰਾ, ਇਹ ਪੈਸ਼ਨ ਹੈ। ਪੈਸ਼ਨ ਜਦੋਂ ਪ੍ਰੋਫੈਸ਼ਨ ਬਣਦਾ ਬੜਾ ਮਜ਼ਾ ਆਉਂਦਾ। ਫਿਰ ਉਹ ਵਾਹਿਗੁਰੂ ਨੇ ਮੈਨੂੰ ਨਾ ਛੋਟੇ ਛੋਟੇ ਰੋਲ ਕਰਨ ਦੇ ਆਪ ਸਭ ਦੀਆਂ ਬਲੇਸਿੰਗਸ ਦੇ ਨਾਲ ਇੱਥੇ ਤੱਕ ਪਹੁੰਚਾਇਆ। ਫਿਰ ਮੈਨੂੰ ਐਂ ਹੁੰਦਾ ਹੋਰ ਤਨਦੇਹੀ, ਮਿਹਨਤ ਤੇ ਇਮਾਨਦਾਰੀ ਦੇ ਨਾਲ ਇਹ ਕੰਮ ਨੂੰ ਕਰਦਾ ਰਵਾਂ। ਤੁਹਾਨੂੰ ਜੇ ਪਸੰਦ ਆਉਂਦਾ, ਜਿਉਂਦੇ ਰਹੋ ਜੀ, ਇਦਾਂ ਹੀ ਆਪਣੀਆਂ ਬਲੇਸਿੰਗਸ ਮੇਰੇ ਨਾਲ ਰੱਖੋ।
ਤੇ ਇੱਕ ਤੁਹਾਡੀ ਭੱਲਾ ਸਾਹਿਬ ਨਾਲ ਇੱਕ ਤੁਸੀਂ ਗੱਲ ਕੀਤੀ ਕਿ ਸਪੈਸ਼ਲ ਤੁਹਾਡੀ ਇੱਕ ਟਾਈਮਿੰਗ ਹੁੰਦੀ ਹੈ ਭੱਲਾ ਸਾਹਿਬ ਨਾਲ, ਜਿਵੇਂ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਜੀ, ਠੰਡ ਲੱਗਦੀ ਸੀ ਤਾਂ ਪਾਇਆ।
ਜੀ ਜੀ ਜੀ
ਇਹ ਤੁਹਾਡੇ ਤਕੀਆ ਕਲਾਮ ਉਹਨਾਂ ਤੋਂ ਫਿਕਸ ਹੁੰਦੇ ਆ ਜਦੋਂ, ਇਹ ਟਾਈਮਿੰਗ ਦਾ ਕੀ ਹੈਗਾ ਤੁਹਾਡਾ ਰਾਜ਼?
ਜੀ ਭਾਜੀ, ਭੱਲਾ ਸਾਹਿਬ ਦੀ ਟਾਈਮਿੰਗ ਬਾ ਕਮਾਲ ਹੈ, ਬਾ ਕਮਾਲ ਟਾਈਮਿੰਗ। ਉਦੋਂ ਉੱਤੋਂ ਦੀ ਟਾਈਮਿੰਗ ਮੇਰੇ ਖਿਆਲ ਸਾਡੀ ਇੰਡਸਟਰੀ ਦੇ ਵਿੱਚ ਕਿਸੇ ਦੀ ਹੈ ਨਹੀਂ ਜੀ। ਤੇ ਉਹਨਾਂ ਦੀ ਸਹਿਯੋਗ ਹੁੰਦਾ ਜਦੋਂ ਜਿਵੇਂ ਆਹ ਸੀਗਾ ਕਾਲਾ ਕੋਟ ਐਵੇਂ ਨਹੀਂ ਪਾਇਆ, ਮੈਂ ਕਿਹਾ ਰੀਠਿਆਂ ਨਾਲ ਧੋ ਕੇ ਪਾਇਆ, ਇਹ ਉਹਨਾਂ ਦੀ ਕ੍ਰੀਏਸ਼ਨ ਹੈ ਜੀ, ਉਹਨਾਂ ਨੇ ਮੈਨੂੰ ਦਿੱਤੇ ਨਾਲ ਸਾਡੇ ਇੰਨਾ ਵਧੀਆ ਕੰਪਲੀਮੈਂਟ ਕਰਦੇ ਆ ਜੀ, ਇੱਕ ਦੂਜੇ ਨੂੰ, ਇੱਕ ਦੂਜੇ ਦੇ ਬਾਰੇ ਸੋਚਦੇ ਆ ਵੀ ਤੂੰ ਆਹ ਬੋਲ, ਤੇਰੇ ਵਾਸਤੇ ਬੈਟਰਮੈਂਟ ਹੈ ਜੀ। ਤਾਂ ਭੱਲਾ ਸਾਹਿਬ ਹਮੇਸ਼ਾ ਤੁਹਾਨੂੰ ਦੱਸਿਆ ਵੀ ਛੋਟੇ ਭਰਾਵਾਂ ਵਾਂਗੂ ਸਾਨੂੰ ਪਿਆਰ ਕਰਦੇ ਆ, ਤਾਂ ਉਹ ਵਕਤ ਵਕਤ ਸਿਰ ਆਪ ਹੀ ਪੰਚ ਕ੍ਰੀਏਟ ਕਰਦੇ ਆ, ਫਿਰ ਉਹਦਾ ਕਾਊਂਟਰ ਪੰਚ ਸਾਨੂੰ ਦਿੰਦੇ ਆ, ਜਿਹਦੇ ਤੋਂ ਹਾਸਾ ਆਉਂਦਾ ਤੁਹਾਨੂੰ ਸਾਰਿਆਂ ਨੂੰ।
ਅੱਛਾ।
ਜੀ।
ਤੇ ਹੁਣ Binnu Dhillon ਦਾ ਫਿਊਚਰ ਜਿਹੜੇ ਪ੍ਰੋਜੈਕਟ ਨੇ, ਕਿਆ ਉਹ ਕਾਮੇਡੀ ਫਿਲਮਾਂ ਵੱਲ ਹੀ ਰਹਿਣਗੇ ਕਿ ਆਪਾਂ ਕੁਝ ਸੀਰੀਅਸ ਸਿਨੇਮਾ ਵੱਲ ਵੀ ਜਾਵਾਂਗੇ, ਜਾਂ ਕੀ ਕੀ ਤੁਹਾਡੀ ਅਗਲੀ ਸਕ੍ਰਿਪਟ ਹੈਗੀ?
ਮੈਨੂੰ ਇਹ ਜੀ ਨੈਚੁਰਲ ਜਿਹੜਾ ਹੈਗਾ ਅੱਜ ਕੱਲ੍ਹ ਜਿਹੜਾ ਰੀਅਲਿਸਟਿਕ ਜਿਹੜਾ ਸਿਨੇਮਾ, ਉਹਦੀ ਜ਼ਰੂਰਤ ਹੈ ਜੀ। ਉਹਦੇ 'ਚ ਰਵਾਊਂਗਾ ਵੀ, ਹਸਾਊਂਗਾ ਵੀ ਕਿਤੇ ਨਾ ਕਿਤੇ, ਕਿਉਂਕਿ ਆਪਾਂ ਸਾਰੇ ਲੋਕ ਭਰੇ ਬੈਠੇ ਹਾਂ। ਰਵਾਉਣਾ ਅੱਜ ਕੱਲ੍ਹ ਆਸਾਨ ਹੈ, ਸਾਰੇ ਇੰਨੇ ਦੁਖੀ ਨੇ, ਥੋੜ੍ਹੀ ਚੁੰਡੀ ਵੱਢੋ ਜਦੀ ਰੋਣ ਲੱਗ ਜਾਂਦੇ ਆ, ਹੈ ਨਾ ਜੀ। ਹਸਾਉਣਾ ਬੜਾ ਮੁਸ਼ਕਲ ਹੈ, ਇੱਕ ਸਿਚੁਏਸ਼ਨ ਕ੍ਰੀਏਟ ਕਰਨੀ, ਇੱਕ ਚੁਟਕਲਾ ਈਜਾਦ ਕਰਨਾ ਬੜਾ ਮੁਸ਼ਕਲ ਹੈ ਜੀ। ਉਹਨੂੰ ਇੱਕ ਦਿਨ ਜੇ ਤੁਸੀਂ ਸਵੇਰੇ ਸਪੋਜ਼ ਕਰੋ ਇੱਕ ਜੋਕ ਕ੍ਰੈਕ ਕੀਤਾ ਅੱਜ, ਤਾਂ ਸੋਸ਼ਲ ਮੀਡੀਆ ਇੰਨਾ ਸਟਰੋਂਗ ਹੈ ਜੀ, ਤੁਹਾਨੂੰ ਸ਼ਾਮ ਨੂੰ ਤੁਹਾਡਾ ਬਣਾਈ ਹੋਈ ਕ੍ਰੀਏਸ਼ਨ, ਤੁਹਾਡੇ ਬਣਾਇਆ ਹੋਇਆ ਚੁਟਕਲਾ ਤੁਹਾਨੂੰ ਸੁਣਾ ਰਿਹਾ ਹੁੰਦਾ। ਜੇ ਤੁਸੀਂ ਜ਼ੋਰ ਲਾ ਲਓ ਵੀ ਇਹ ਸਵੇਰੇ ਮੈਂ ਬਣਾਇਆ ਸੀ, ਕਹਿੰਦਾ ਛੱਡ ਪਰਾਂ, ਤੇਰੇ ਵਰਗੇ 50 ਫਿਰਦੇ ਆ, ਹੈ ਨਾ ਜੀ। ਤੇ ਇਹ ਆਪਾਂ ਬਾਰ-ਬਾਰ ਚੁਟਕਲਾ ਸੁਣਨਾ ਪਸੰਦ ਨਹੀਂ ਕਰਦੇ, ਜਦ ਕਿ ਬਾਰ-ਬਾਰ ਇੱਕ ਗਾਣਾ 10 ਸਾਲਾਂ ਬਾਅਦ, 15 ਸਾਲਾਂ ਬਾਅਦ ਵੀ ਉਹ ਗਾਣਾ ਸੁਣ ਸਕਦੇ ਹਾਂ। ਗਾਣੇ ਦੀ ਉਮਰ ਬੜੀ ਲੰਬੀ ਹੁੰਦੀ ਹੈ। ਇਸ ਕਰਕੇ ਹਸਾਉਣਾ ਅੱਜ ਕੱਲ੍ਹ ਬੜਾ ਟਫ ਹੈ ਜੀ। ਤਾਂ ਉਹ ਸਿਚੁਏਸ਼ਨਸ ਕ੍ਰੀਏਟ ਕਰਨੀਆਂ, ਉਹਨਾਂ ਨੇ ਸਪਰੈਡ ਹੋਣਾ, ਉਹ ਵਾਰੀ-ਵਾਰੀ ਆਪਾਂ ਉਹ ਸਿਚੁਏਸ਼ਨ ਜਾਂ ਉੱਦਾਂ ਦਾ ਚੁਟਕਲਾ ਦੇਖਣਾ ਪਸੰਦ ਨਹੀਂ ਕਰਦੇ। ਇਸ ਕਰਕੇ ਮੈਂ ਸਮਝਦਾ it's very tough, ਬਹੁਤ ਜ਼ਿਆਦਾ ਔਖਾ ਜੀ ਕਿਸੇ ਨੂੰ ਕਿਸੇ ਦੇ ਮੂੰਹ ਤੇ ਮੁਸਕਾਨ ਲੈ ਕੇ ਆਉਣਾ।
ਤੁਹਾਡੀ ਕਾਲਾ ਸ਼ਾਹ ਕਾਲਾ ਦੇਖੀ, ਉਹਦੇ 'ਚ ਤੁਹਾਡਾ ਨਾਂ ਸੀਗਾ ਨਾਗ, ਠੀਕ ਹੈ, ਤੇ ਇੱਥੇ ਵੀ ਕੁਝ ਤੁਹਾਡੇ ਨਾਮ ਇਦਾਂ ਹੁੰਦੇ ਆ, ਇਹਦੇ 'ਚ ਵੀ ਕੁਝ ਇਦਾਂ ਦਾ ਹੈਗਾ ਕੁਝ?
ਨਾਗ ਜੀ। ਨਹੀਂ, ਰੀਅਲਿਸਟਿਕ ਥੋੜਾ ਜਿਹਾ ਹੈਗਾ ਸਿਨੇਮਾ ਜੀ, ਪਰ ਤੁਹਾਨੂੰ ਹਸਾਊ ਹਸਾਊ ਬਹੁਤ ਜ਼ਿਆਦਾ ਇਹ ਫਿਲਮ ਤੇ ਫੁੱਲ ਔਨ ਕਾਮੇਡੀ ਜਾਣੀ ਉਸ ਤਾਂ ਵਿੱਚ ਵਿੱਚ ਸੰਜੀਦਾ ਵੀ ਸੀਗੀ, ਹੈ ਨਾ, ਤੁਸੀਂ ਵਿੱਚ ਵਿੱਚ ਦੀ ਅੱਖਾਂ ਨਮ ਵੀ ਹੁੰਦੀਆਂ ਸੀਗੀਆਂ, ਪਰ ਇਹ ਫੁੱਲ ਔਨ ਕਾਮੇਡੀ ਹੈਗੀ ਹੈ ਜੀ। ਇਹ 'ਚ ਮੇਰਾ ਨਾਮ ਇੰਦਰ ਹੈ ਜੀ ਤੇ ਉਹ 'ਚ ਕੋਬਰਾ, ਕੋਬਰਾ ਬਾਈ ਉਹ ਨਹੀਂ ਹੈਗਾ ਜੀ। ਤਾਂ ਇਹ ਤੁਹਾਨੂੰ ਵਧੀਆ ਲੱਗੂ, ਤੁਹਾਡੇ ਚਿਹਰੇ ਤੇ ਮੁਸਕਾਨ ਲੈ ਕੇ ਉਹ ਬੱਚੇ ਖਾਸ ਕਰਕੇ ਬਜ਼ੁਰਗ ਸਾਰੇ, ਤੁਸੀਂ ਸਾਰੀ ਫੈਮਿਲੀ ਦੇ ਵਿੱਚ ਬੈਠ ਕੇ ਦੇਖਣ ਵਾਲੀ ਮੂਵੀ ਹੈ ਔਰ ਸਾਰਿਆਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ ਪਸੰਦ ਆਊਗੀ ਜੀ।
ਠੀਕ ਹੈ। ਤੇ ਮੈਂਡੀ ਮੈਮ ਨਾਲ ਤੁਹਾਡਾ ਜਿਹੜਾ ਰੋਮਾਂਟਿਕ ਕੈਮਿਸਟਰੀ ਉਹ ਕਿੱਦਾਂ ਦੀ ਰਹੀ? ਤੁਸੀਂ ਕਿਹਾ ਤੁਸੀਂ ਜ਼ਿਆਦਾ ਉਹਨਾਂ ਨੂੰ ਬੁਲਾਇਆ ਨਹੀਂ, ਇਦਾਂ ਦੀ ਇਹ ਕਿਉਂ, ਇਦਾਂ ਕਿਉਂ?
ਉਹ ਜਦੋਂ ਵੀ ਮੈਂ ਨਾ ਮੈਨੂੰ ਰੋਮਾਂਸ ਕਰਨਾ ਮੈਨੂੰ ਨਹੀਂ ਵਧੀਆ ਲੱਗਦਾ ਜੀ, ਕਿਉਂਕਿ ਮੈਂ ਸ਼ੁਰੂ ਤੋਂ ਹਸਾਉਂਦਾ ਰਿਹਾ। ਥੋੜੇ ਜਿਹੇ ਜਦੋਂ ਜਿਹੜੇ ਕਮੇਡੀਅਨਸ ਹੁੰਦੇ ਨੇ ਬਿਟ ਲਾਊਡਰ ਹੁੰਦੇ ਨੇ, ਥੋੜਾ ਥੋੜਾ ਉੱਦਾਂ ਪੰਚ ਮਾਰਨਾ, ਥਰੋ ਕਰਨਾ, ਮੂੰਹ ਬਣਾਉਣਾ, ਪਰ ਇੱਕੋ ਦਮ ਹੁਣ ਮੈਂ ਉੱਥੋਂ ਆ ਕੇ ਹੀਰੋ ਵਾਲੀ ਸਟੇਜ ਤੇ ਇੱਧਰ ਵਾਲੇ ਪਾਸੇ ਨੂੰ ਆਇਆ ਤਾਂ ਜੀ ਉਹ ਕਹਿ ਦਿੰਦੇ ਨੇ ਵਿੱਚ, ਕਿਉਂਕਿ ਹੀਰੋ ਉਹ ਵੀ ਹੁੰਦਾ ਨਾ ਜੀ, ਰੋਮਾਂਸ ਵੀ ਕਿਤੇ ਕਿਤੇ ਕਰਨਾ ਪੈਂਦਾ ਜੀ। ਫਿਰ ਉਹ ਕਹਿੰਦੇ ਨੇ ਆਈ ਕੰਟੈਕਟ ਕਰ, ਤਾਂ ਜਦੋਂ ਆਈ ਕੰਟੈਕਟ ਕਰਨਾ ਤਾਂ ਮੈਂ ਤੋਂ ਬਸ ਮੈਂ ਵੱਧੋ ਵੱਧ ਮੈਂ ਕਹਿੰਦਾ 10 ਕੀ ਗਿਣ ਸਕਦਾ ਜੀ, ਮੇਰੇ ਤੋਂ ਨਹੀਂ ਦੇਖਿਆ ਜਾਂਦਾ ਅੱਖਾਂ 'ਚ ਅੱਖਾਂ ਪਾ ਕੇ। ਫਿਰ ਮੈਂ ਹੋਰ ਹੀ ਕੁਛ ਤੁਸੀਂ ਮੂਵੀ 'ਚ ਵੀ ਦੇਖੋਗੇ ਮੈਂ ਇੱਦਾਂ ਇੱਦਾਂ ਕਰਨ ਲੱਗਿਆ ਨਾ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਇੱਧਰ ਇੱਧਰ ਨੂੰ ਮੂਵਮੈਂਟ ਸ਼ੋਰ ਕਰਨ ਲੱਗਿਆ ਨਾ, ਮੇਰੇ ਤੋਂ ਨਹੀਂ ਹੁੰਦਾ ਜੀ। ਰੋਮਾਂਸ ਕਰਨਾ ਮੈਨੂੰ ਸਭ ਤੋਂ ਟਫ ਲੱਗਦਾ ਜੀ।
ਚਲੋ ਠੀਕ ਹੈ, very best, thank you so much Binnu ਭਾਜੀ, best of luck for the movie and it will be a super hit definitely.
Thank you, thank you sir, thank you ਜੀ।
Thank you so much. Thank you.
You are looking absolutely fabulous and gorgeous.
Thank you.
ਕੀ ਰਾਜ਼ ਹੈ ਇੰਨੇ ਸੋਹਣੇ ਹੋਣ ਦਾ?
Oh God, ਮੇਰਾ makeup artist, <laughs> I don't know. <laughs> I don't know.
ਅੱਛਾ, ਜਿੱਦਾਂ ਆਪਾਂ ਤੁਹਾਡੇ ਸਟਰਗਲ ਦੀ ਗੱਲ ਕਰ ਰਹੇ ਸੀਗੇ ਕਿ ਤੁਸੀਂ ਬਹੁਤ, ਇਹ ਕੋਈ ਸੌਖੀ ਨਹੀਂ ਮਿਲੀ ਤੁਹਾਨੂੰ, 10-15 ਸਾਲ ਤੁਸੀਂ ਸਟਰਗਲ ਕੀਤੀ ਹੈ ਬੰਬੇ।
ਇਹ ਮੇਰਾ ਨੌਵਾਂ ਸਾਲ ਹੈ ਇੰਡਸਟਰੀ ਵਿੱਚ।
9ਵਾਂ ਸਾਲ ਹੈ।
ਹਾਂਜੀ, ਮੈਂ ਬਿੰਨੂ ਜੀ ਦੀ ਗੱਲ ਕਰ ਰਹੀ ਸੀ।
ਅੱਛਾ, ਨਹੀਂ ਤੁਸੀਂ ਬਾਲੀਵੁੱਡ ਦੇ ਵਿੱਚ ਕੀਤੀ ਹੈ 5-7 ਸਾਲ struggle?
ਹਾਂ, ਬਟ No, I was ਨਹੀਂ, I came in 2009. 2009 ਵਿੱਚ ਮੈਂ ਆਪਣੀ ਪਹਿਲੀ ਬਾਲੀਵੁੱਡ ਫਿਲਮ ਸਾਈਨ ਕੀਤੀ ਸੀ, ਪਹਿਲੀ ਹੀ ਪੰਜਾਬੀ ਫਿਲਮ ਸਾਈਨ ਕੀਤੀ ਸੀ। ਸੋ ਬਾਲੀਵੁੱਡ, I remember ਕਿ ਇੱਕ ਫਿਲਮ ਆਈ ਹੈ ਬੰਬੂ ਕਰਕੇ, ਅਸੀਂ ਬੰਬੂ ਮੂਵੀ ਕੀਤੀ ਸੀ ਇੱਕ।
ਬੰਬੂ ਕਾਟ?
ਹਾਂ, ਨਹੀਂ, ਬੰਬੂ, ਬੰਬੂ ਜੋ ਬਾਲੀਵੁੱਡ ਦੀ ਫਿਲਮ ਹੈ।
ਅੱਛਾ, ਠੀਕ ਹੈ, ਓਕੇ,
ਵਾਹੀਆਤ ਐਕਟਿੰਗ, ਵਾਹੀਆਤ ਸਭ ਕੁਝ।
ਹਾਂ
ਸਾਡਾ ਪਤਾ ਨਹੀਂ ਲੱਗ ਰਿਹਾ ਸੀ ਕਿ ਕਰਨਾ ਕੀ ਹੈ।
ਹਾਂ ਹਾਂ,
Very new to the camera, camera ਕਿੱਦਾਂ ਫੇਸ ਕਰਨਾ ਹੈ। ਹਾਲਾਂਕਿ ਮੈਂ ਥੀਏਟਰ ਪੜ੍ਹਿਆ ਹੋਇਆ ਸੀ ਐਂਡ ਮੈਂ ਸਟੱਡੀ ਵੀ ਡਰਾਮਾ ਹੀ ਕੀਤਾ ਸੀ, ਪਰ ਮੂਵੀ ਬਾਰੇ ਪੜ੍ਹਨਾ ਐਂਡ ਐਕਚੁਅਲੀ ਇੱਕ ਮੂਵੀ ਦਾ ਹਿੱਸਾ ਬਣਨਾ, ਐਕਟਿੰਗ ਕਰਨੀ, ਉਹ ਤੁਹਾਨੂੰ ਟਾਈਮ ਪਾ ਕੇ ਪ੍ਰੈਕਟਿਸ ਕਰ ਕਰਕੇ ਹੀ ਆਉਂਦਾ ਹੈ। ਐਂਡ then ਹਾਂਜੀ, ਫਿਰ 2010 ਵਿੱਚ ਮੇਰੀ ਪਹਿਲੀ ਫਿਲਮ ਆਈ ਸੀ ਏਕਮ, And ਹਾਂਜੀ, ਹੌਲੀ ਹੌਲੀ ਸਿੱਖੇ ਹਾਂ, ਹੌਲੀ ਹੌਲੀ ਪਹੁੰਚੇ ਹਾਂ ਇੱਥੇ।
okay. All right. And you are somebody who's seen three cultures, like you were born and brought up in UK and then you came to Mumbai and then you in Punjab.
ਹਾਂਜੀ।
So what are the cultural differences between UK, Bollywood and Punjabi industry?
See, the thing is that even in UK, ਜਿਹੜੇ ਮੇਰੇ ਮਮ ਡੈਡ ਦੇ ਜਨਰੇਸ਼ਨ ਦੇ ਲੋਕ ਨੇ, ਉਹ ਆਪਣਾ ਪੰਜਾਬੀ ਕਲਚਰ ਜ਼ਿਆਦਾ ਫੜ ਕੇ ਰੱਖਦੇ ਨੇ। ਆਈ ਸਟਿਲ ਰਿਮੈਂਬਰ ਕਿ ਸਾਨੂੰ, ਮੈਨੂੰ ਤੇ ਮੇਰੀ ਸਿਸਟਰਸ ਨੂੰ ਬਚਪਨ ਤੋਂ ਹੀ ਬਹੁਤ ਹੀ ਇਹ ਇੱਕ ਆਈ ਵੁੱਡ ਸੇ ਸਟ੍ਰਿਕਟ ਰੂਲ ਸੀ ਕਿ ਅਸੀਂ ਪੰਜਾਬੀ ਬੋਲਣੀ ਘਰੇ, ਅਸੀਂ ਪੰਜਾਬੀ ਸਿੱਖਣੀ ਆ, ਅਸੀਂ ਮਤਲਬ ਪੜ੍ਹਨੀ ਹੈ। ਸੋ ਅਸੀਂ, ਮੀ ਮਾਈ ਯੰਗਰ ਸਿਸਟਰਸ ਦੋਨੋਂ ਜਾਣੇ, ਅਸੀਂ ਏ ਲੈਵਲ ਤੇ GCSE ਕੀਤੇ ਹੋਏ ਨੇ ਪੰਜਾਬੀ ਵਿੱਚ। ਐਂਡ ਆਲਸੋ ਸਾਰੇ ਮਮ ਡੈਡ ਸਾਨੂੰ ਸਿਖਾਉਂਦੇ ਰਹਿੰਦੇ ਸੀ ਕਿ ਸਾਡਾ ਪੰਜਾਬ ਇਸ ਤਰ੍ਹਾਂ ਦਾ ਹੈ, ਆ ਹੈ, ਐਂਡ ਉੱਥੇ ਕਲਚਰਲੀ ਬਹੁਤ ਕੁਝ ਮਨਾਇਆ ਜਾਂਦਾ ਹੈ, ਦੀਵਾਲੀ, ਹੋਲੀ, everything, Sangrand. So I think ਉੱਥੇ ਤਾਂ ਲੋਕ ਜ਼ਿਆਦਾ ਕਰਦੇ ਨੇ ਕਲਚਰ ਦੇ ਨਾਲ ਜੁੜੇ ਰਹੇ ਅਸੀਂ ਨਾ। And Bombay is a fast city. I think it's crazy, but it's ਵਧੀਆ ਹੈ। ਮੇਰਾ ਬੇਸ ਹੈ ਬੰਬੇ, ਪਰ ਮੇਰਾ ਇੰਨਾ ਵਾਹ ਨਹੀਂ ਪਿਆ ਵਿਦ ਬਾਲੀਵੁੱਡ ਪੀਪਲ because ਮੈਂ ਉਸ ਇੰਡਸਟਰੀ ਨੂੰ ਐਂਟਰ ਹੀ ਨਹੀਂ ਕੀਤਾ ਪ੍ਰੋਪਰਲੀ। ਇੱਕ ਹੀ ਫਿਲਮ ਕੀਤੀ ਹੈ, ਇੱਕ ਫਿਲਮ ਕਰਕੇ ਤੁਸੀਂ ਉਸ ਦਾ ਹਿੱਸਾ ਨਹੀਂ ਬਣ ਜਾਂਦੇ। ਮੈਂ ਤਮਿਲ ਮੂਵੀ ਕੀਤੀ ਹੈ, ਅਗੇਨ ਇੱਕ ਕੀਤੀ ਹੈ। ਸੋ ਤੁਹਾਨੂੰ ਇੰਨਾ ਨਹੀਂ ਪਤਾ ਲੱਗੇਗਾ ਕਿਸੇ ਵੀ ਇੰਡਸਟਰੀ ਬਾਰੇ ਜਦ ਤੱਕ ਤੁਹਾਡਾ ਚੰਗੀ ਤਰ੍ਹਾਂ ਵਾਹ ਨਹੀਂ ਪੈਂਦਾ ਉਸ ਇੰਡਸਟਰੀ ਦੇ ਨਾਲ। ਮੈਨੂੰ ਹੁਣ ਵੀ ਪੰਜਾਬੀ ਫਿਲਮ ਇੰਡਸਟਰੀ ਹੁਣ ਮੈਨੂੰ ਲੱਗਦਾ ਕਿ ਹਾਂ, ਮੇਰੀ ਆਪਣੀ ਹੈ, ਮਤਲਬ ਥੋੜ੍ਹਾ ਜਿਹਾ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ, ਆਪਣੀ ਜਗ੍ਹਾ ਬਣਾਉਣੀ ਪੈਂਦੀ ਆ। ਹਾਂਜੀ।
All right.
ਹਾਂਜੀ।
ਤੇ coming back to this movie Band Vaaje, tell us about your role.
ਹਾਂਜੀ।
ਕੀ ਤੁਹਾਡਾ ਰੋਲ ਹੈ, ਕੀ ਕੀਤਾ ਤੁਸੀਂ?
ਸੀ, ਇਹ ਪਾਕਿਸਤਾਨੀ ਕੁੜੀ ਦਾ ਰੋਲ ਹੈ, ਇੰਗਲੈਂਡ ਦੀ ਬੋਰਨ ਐਂਡ ਰੇਜ਼ਡ ਹੈ। ਸੋ ਮੈਂ ਉਸ ਪੁਆਇੰਟ ਤੇ ਇਹ ਮੇਰੀ ਬਿਲਕੁਲ ਸੇਮ ਚੀਜ਼ ਹੈ, ਸੋ ਮੇਰੇ ਲਈ ਥੋੜ੍ਹਾ ਜਿਹਾ ਕੰਫਰਟੇਬਲ ਸੀ। ਪਾਕਿਸਤਾਨੀ ਕੁੜੀ ਉਹ ਤਾਂ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਸਰਦਾਰਨੀ ਆ। ਅਸੀਂ ਇੱਕ ਜਿਹੜੀ ਬੋਲੀ ਆ ਉਹ ਸੇਮ ਹੈ। ਅਸੀਂ ਕੰਮ ਕੀਤਾ ਸੀ, ਲਿਬਾਸ ਤੇ ਕੰਮ ਕੀਤਾ ਸੀ, ਮੇਕਅਪ ਤੇ ਕੰਮ ਕੀਤਾ ਸੀ। ਮੈਂ ਨੋਜ਼ ਰਿੰਗ ਪਹਿਨ ਰਹੀ ਹਾਂ ਉਸ ਫਿਲਮ ਵਿੱਚ ਤੇ ਥੋੜ੍ਹੀ ਜਿਹੀ ਨਜ਼ਾਕਤ ਨਾਲ ਗੱਲ ਕਰ ਰਹੀ ਹਾਂ ਜਿੱਥੇ ਜਿੱਥੇ ਹੋ ਸਕਦੀ ਹੈ। And it was a good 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 project.
All right.
ਹਾਂਜੀ।
ਮੈਂ ਬਿੰਨੂ ਜੀ ਨਾਲ ਗੱਲ ਕਰ ਰਿਹਾ ਸੀ and he said I am very shy with girls and ਮੈਂ ਰੋਮਾਂਸ ਦੇ ਵਿੱਚ ਮੈਂ ਇੰਨਾ ਕੋ ਨਹੀਂ ਕਰ ਪਾਇਆ।
ਵੈਰੀ ਸ਼ਾਈ। ਯਾ।
ਤੇ ਤੁਹਾਨੂੰ ਕਿੱਦਾਂ ਲੱਗਾ ਫਿਰ ਤੁਸੀਂ ਉਹਨਾਂ ਨੂੰ ਇਹ ਕਿੱਦਾਂ ਕੀਤਾ ਕਿ ਮਤਲਬ ਕਿੱਦਾਂ ਤੁਹਾਡਾ ਰੋਮਾਂਟਿਕ ਜਿਹੜੇ ਮੋਮੈਂਟਸ ਹੈ, ਕੈਮਿਸਟਰੀ ਕਿੱਦਾਂ ਬਣੀ?
ਸੀ, ਬਿੰਨੂ ਜੀ ਨਾਲ ਮੈਂ ਪਹਿਲਾਂ ਤੋਂ ਹੀ, ਮੇਰੀ ਪਹਿਲੀ ਮੂਵੀ 'ਚ ਵੀ ਬਿੰਨੂ ਜੀ ਦਾ ਕਿਰਦਾਰ ਸੀ, ਇੱਕ ਵਿਲਨ ਦਾ ਕਿਰਦਾਰ ਸੀ।
ਓਕੇ,
ਐਂਡ ਹਰ ਇੱਕ ਫਿਲਮ ਵਿੱਚ ਉਹਨਾਂ ਦਾ ਮੇਰੀ ਫਿਲਮ ਵਿੱਚ ਕੈਰੈਕਟਰ ਹੁੰਦਾ ਸੀ ਜ਼ਰੂਰ, ਮੋਸਟ ਆਫ them. ਸੋ ਇੱਕ ਮੈਨੂੰ ਉਹਨਾਂ ਦਾ ਨਾ ਕੰਫਰਟ ਲੈਵਲ ਸੀ, ਮਤਲਬ ਮੈਂ ਐਜ਼ ਐਨ ਆਰਟਿਸਟ ਉਹਨਾਂ ਦੀ ਹਮੇਸ਼ਾ ਹੀ ਬਹੁਤ ਪਹਿਲਾਂ ਤੋਂ ਹੀ ਇੱਜ਼ਤ ਕਰਦੀ ਹਾਂ। ਸੋ ਇੱਕ ਫਰੈਂਡਲੀ ਵਾਈਬ ਸੀ, ਪੋਜ਼ਿਟਿਵ ਵਾਈਬ ਤਾਂ ਸੀ।
ਕਿਤੇ ਹਾਸਾ ਤਾਂ ਨਹੀਂ ਆ ਜਾਂਦਾ ਸੀ ਰੋਲ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂ, ਉਹਨਾਂ ਨੂੰ ਜ਼ਿਆਦਾ ਆਉਂਦਾ ਸੀਗਾ, but he is getting comfortable with it because ਉਹਨਾਂ ਨੇ ਇੰਨੇ ਟਾਈਮ ਤੋਂ ਨਹੀਂ ਕੀਤਾ ਹੈ ਨਾ ਇੱਕਦਮ ਹੁਣ, ਨਾਟ ਇੱਕਦਮ, but he is building up to that.
ਰੋਮਾਂਸ ਕਰਦੇ ਕਰਦੇ ਹਾਸਾ ਆ ਜੇ? Okay,
So ਉਹਨਾਂ ਨੂੰ ਅਜੇ ਥੋੜਾ ਜਿਹਾ ਟਾਈਮ ਲੱਗਦਾ। ਸਿਰਫ ਉਹ ਕਰ ਲੈਂਦੇ ਵਧੀਆ, ਸਿਰਫ ਆਈ ਕੰਟੈਕਟ ਵਗੈਰਾ ਦੇਣ ਲਈ। ਉਹਨਾਂ ਨੂੰ ਇਦਾਂ ਜੇ ਕੋਈ ਉਹਨਾਂ ਨੂੰ ਕਹਿ ਦੋ ਕਿ ਅੱਖਾਂ 'ਚ ਅੱਖਾਂ ਪਾ ਕੇ ਰੋਮਾਂਟਿਕ ਸੀਨ ਕਰਨਾ ਹੈ, ਉਹਨਾਂ ਨੂੰ ਵਿੱਚ ਹੀ ਹਾਸਾ ਆ ਜਾਂਦਾ। ਸੋ ਅਸੀਂ ਕਹਿੰਦੇ ਪਹਿਲਾਂ ਤੁਸੀਂ ਹੱਸ ਲਓ, ਬਾਅਦ 'ਚ ਕਰਦੇ ਹਾਂ।
all right.
ਹਾਂਜੀ।
All right, ma'am, it was a pleasure talking to you, and we'll be talking to you some other time as well.
Thank you, thank you.
And what are your new projects coming up?
See, first of all, I just want you guys to focus on Band Vaaje.
All right.
So Band Vaaje, 15 March, please go watch it. 15 March is tomorrow. And ਉਸ ਤੋਂ ਬਾਅਦ ਹੈਗੇ ਨੇ, ਤੁਹਾਨੂੰ ਦੱਸਾਂਗੇ ਹੌਲੀ ਹੌਲੀ।
All right. It was a pleasure talking to you, ma'am. Thank you so very much.
Thank you, thank you.
And keep looking absolutely gorgeous as you. ਕੋਈ dialogue, yeah.
ਹਾਂ, thank you. ਉਹੀ ਮੇਰਾ ਫੇਵਰਿਟ ਡਾਇਲੌਗ ਕਿ ਉਹ ਮੈਨੂੰ ਬਿੰਨੂ ਜੀ ਪੁੱਛਦੇ ਨੇ, ਮੈਂ ਇੱਕ ਕੋਚਿੰਗ ਕਲਾਸ ਵਿੱਚ ਹੁੰਦੀ ਹਾਂ ਤੇ ਬਿੰਨੂ ਜੀ ਮੈਨੂੰ ਪੁੱਛਦੇ ਨੇ ਕਿ ਫੀਸ ਕਿੰਨੀ ਆ, ਤੁਸੀਂ ਪੇ ਕਰਦੇ ਹੋ? ਤਾਂ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਵੈਸੇ ਤਾਂ 200 ਪਾਉਂਡ ਹੈ, ਪਰ ਕਦੇ ਕਦੇ ਸ਼ਕਲ ਦੇਖ ਕੇ ਮਾਫ ਕਰ ਦਿੰਦੇ ਨੇ ਫੀਸ।
ਕੈਮਰਾਮੈਨ ਹਰਜੀਤ ਦੁਗਰੀ ਦੇ ਨਾਲ ਆਰਤੀ ਦੀ ਰਿਪੋਰਟ, Breaking News Punjab.